ਮੈਂ ਤੁਹਾਡੀ ਮੋਨਿਕਾ ਧਵਨ ਆਈ ਹਾਂ ਤੁਹਾਡੇ ਚੈਨਲ ਦੇ ਨਾਲ। ਅੱਜ ਸਵੇਰ ਦੀ ਸਾਡੀ ਜਿਹੜੀ ਕਿ ਯਾਤਰਾ ਸੀ, ਉਹ ਸਫਲ ਹੋਈ ਔਰ ਮੈਂ ਕਿੱਥੇ ਗਈ ਸੀ, ਇਸ ਬਾਰੇ ਮੈਂ ਤੁਹਾਨੂੰ ਮਤਲਬ ਮੈਸੇਜ ਤੇ ਰਿਪਲਾਈ ਕਰਾਂਗੀ।
ਵਧੀਆ।
ਇੱਕ ਅਸੀਂ ਬੜੇ ਵਧੀਆ ਢਾਬੇ ਤੇ ਬੈਠੇ ਆ ਤੇ ਢਾਬਾ ਜਰਾ ਘੁਮਾ ਕੇ ਦਿਖਾਓ ਉਹਨਾਂ ਨੂੰ, ਢਾਬਾ ਕਿਹੜਾ ਹੈਗਾ।
ਵੀ ਹਾਈਟੈਕ ਬੋਲਣੀ।
ਜਿਸ ਢਾਬੇ ਦਾ ਮੈਂ ਮਤਲਬ ਜਿਸ ਢਾਬੇ ਤੇ ਬੈਠੀ ਆ ਨਾ ਮੈਂ, ਸਭ ਨਾਲੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਇਹਦਾ ਖਾਣਾ ਬਿਲਕੁਲ A class ਸੀ। ਘਰ ਵਰਗਾ ਵਿਵੇਕ, ਕਿਉਂ? ਘਰ ਵਰਗੀ ਆਲੂ ਮੇਥੀ, ਘਰ ਵਰਗਾ ਰਾਜਮਾ, ਘਰ ਵਰਗੀ ਦਾਲ ਤੇ ਫੁਲਕੇ, ਤੇ ਮੈਂ ਕਹਿੰਦੀ ਕਿਆ ਬਾਤ ਹੈ। ਜਿਸ ਤਰ੍ਹਾਂ ਭੱਠੀ ਦੇ ਫੁਲਕੇ ਹੁੰਦੇ ਆ ਨਾ, ਇੱਕ ਮਤਲਬ ਜਿਸ ਤਰ੍ਹਾਂ ਇੱਕ ਸਿਆਣੀ ਬੀਬੀ ਹੋਵੇ ਤੇ ਉਹ ਫੁਲਕੇ ਉਤਾਰਦੀ ਹੈ ਬੜੇ ਪਤਲੇ ਪਤਲੇ, ਤੇ ਇਸ ਤਰ੍ਹਾਂ ਦੇ ਦੇਖੋ ਜੀ ਫੁਲਕੇ ਹੈ। ਇਹ ਦੇਖੋ ਕਿੰਨੇ ਨਰਮ ਫੁਲਕੇ, ਕਿੰਨੇ ਸੌਫਟ ਫੁਲਕੇ। ਇਹ ਫੁਲਕੇ ਐਕਸਟਰਾ ਸਾਡੇ ਬਚੇ, ਅਸੀਂ ਕਿਹਾ ਚਲੋ ਨਾਲ ਹੀ ਲੈ ਕੇ ਚੱਲਦੇ ਆ।
ਲਾਈਫ 'ਚ ਪਹਿਲੀ ਵਾਰ ਇਦਾਂ ਦੇ ਫੁਲਕੇ ਖਾਧੇ।
ਦੇਖੋ ਵਿਦਿਆ ਸੋਇਆ ਹੋਇਆ ਹੈ ਤੇ ਵਿਦਿਆ ਜਦੋਂ ਉੱਠੇਗਾ, ਵਿਦਿਆ ਫੁਲਕਾ ਖਾਏਗਾ, ਠੀਕ ਹੈ ਨਾ? ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਵੀ ਦੱਸ ਦਵਾਂ, ਇਹ ਢਾਬੇ ਦੀ ਲੋਕੇਸ਼ਨ ਮੈਂ ਤੁਹਾਨੂੰ ਡਾਲਾਂਗੀ, ਕਿਸ ਜਗ੍ਹਾ ਤੇ ਇਹ ਢਾਬਾ ਹੈਗਾ ਹੈ ਤੇ ਕੀ ਨਾਮ ਹੈ ਢਾਬੇ ਦਾ, ਉਹ ਮੈਂ ਤੁਹਾਨੂੰ ਸਾਰੀ ਲੋਕੇਸ਼ਨ ਸਾਰੇ ਸੈਂਡ ਕਰਾਂਗੀ। ਔਰ ਇਹ ਇੱਕ ਜਿਹੜੀ ਚਾਹ ਪੀ ਰਹੀ ਆ ਤੇ ਮੈਂ ਸੀਰੀਅਸਲੀ ਮੈਨੂੰ ਇਦਾਂ ਲੱਗ ਰਿਹਾ ਜਿਵੇਂ ਮੈਂ ਘਰ ਦਾ ਅਦਰਕ ਰਿੰਨਿਆ ਹੋਇਆ ਪੀ ਰਹੀ ਆ ਤੇ ਸਵਾਦ ਇੱਕ ਵੱਖਰਾ ਹੈ। ਤੇ ਵਿਵੇਕ, ਤੁਸੀਂ ਕੀ ਕਹਿਣਾ ਚਾਹੋਗੇ? ਵਿਵੇਕ ਦੇ ਅਸੀਂ ਜਵਾਬ ਪੁੱਛਦੇ ਹਾਂ।
ਵਿਵੇਕ ਨੇ ਪਹਿਲੀ ਵਾਰ ਹਰਿਆਣਾ 'ਚ ਜਾ ਕੇ ਖਾਣਾ ਖਾਧਾ।
ਬੋਲੋ।
ਇੱਕ ਹੀ ਲਾਈਨ ਕਹੂੰਗਾ, I love you everyone, bus. Thanks for
so okay ਜੀ, ਕੱਲ ਦਾ ਮੇਰਾ ਵੀਡੀਓ ਨਹੀਂ ਡਾਲ ਪਾਈ ਮੈਂ, ਕਿਉਂਕਿ ਮੈਂ ਕੱਲ ਵੀ ਬਹੁਤ ਜ਼ਿਆਦਾ ਬਿਜ਼ੀ ਸੀ। ਔਰ ਇੱਕ ਰਾਤੀ ਜਿਹੜਾ ਅਸੀਂ ਕੇਕ ਕੱਟਿਆ, ਉਹ ਵਿਦਿਆ ਦਾ ਬਰਥਡੇ ਸੀ, ਠੀਕ ਹੈ, ਉਹ ਬਰਥਡੇ ਦਾ ਸੈਲੀਬ੍ਰੇਟ ਹੋਇਆ ਹੈ। ਤੇ ਫਿਲਹਾਲ ਦੀ ਘੜੀ ਅੱਜ ਮੇਰਾ ਲੌਂਗ ਟਾਈਮ ਸਫ਼ਰ ਦਾ ਹੀ ਰਿਹਾ। ਤੇ ਬਾਕੀ ਮੈਂ ਤੁਹਾਨੂੰ ਆਪਣਾ ਸੈਕਸ਼ਨ ਤੇ ਪਾਵਾਂਗੀ ਕਿਸ ਜਗ੍ਹਾ ਤੇ ਮੈਂ ਗਈ ਸੀ, ਕਿਸ ਜਗ੍ਹਾ ਤੇ ਵਿਜ਼ਿਟ ਕੀਤਾ ਸੀ। ਤੇ ਬਾਕੀ ਇੱਕ ਵਾਰ ਮੇਰੇ ਕਹਿਣ ਤੇ ਇਸ ਵਿਜ਼ਿਟ ਢਾਬੇ ਤੇ ਤੁਸੀਂ ਜ਼ਰੂਰ ਆਣਾ। ਢਾਬਾ ਵੀ ਨਹੀਂ ਹੈ, ਰੈਸਟੋਰੈਂਟ ਵੀ ਨਹੀਂ ਹੈ, ਬੇਕਰ ਵੀ ਨਹੀਂ ਹੈ, ਸਭ ਕੁਝ ਇੱਕ ਅਲੱਗ ਹੈ। ਮੈਂ ਇੱਕ ਵਾਰ ਅੰਦਰ ਦਾ ਵਿਊ ਤੁਹਾਨੂੰ ਫਾਰਮੈਨ ਬਣਾ ਕੇ ਦਿਖਾ ਦੇਗੀ ਤੇ ਜਿਹੜਾ ਕਿ ਤੁਹਾਨੂੰ ਲੋਕੇਸ਼ਨ ਹੈ ਉਹ ਮੈਂ ਸੈਂਡ ਕਰ ਦਵਾਂਗੀ। ਸੋ ਫਰਮੈਨ ਜਾਓ ਬੇਟਾ ਅੰਦਰ, ਲੋਕੇਸ਼ਨ ਦਿਖਾ ਦਿਓ ਇੱਕ ਵਾਰ ਸਾਰਿਆਂ ਨੂੰ, ਜਲਦੀ ਭਾਗ ਕੇ। ਹਾਂਜੀ ਜੀ, ਤੁਸੀਂ ਸਾਰਿਆਂ ਨੇ ਦੇਖ ਲਈ ਹੋਏਗੀ ਲੋਕੇਸ਼ਨ। ਜੇ ਕਿਸੇ ਨੇ ਨਹੀਂ ਦੇਖੀ ਤੇ ਮੈਪ ਤੇ ਇਹਨਾਂ ਦਾ ਜਿਹੜਾ ਕੀ ਹੈ ਗੂਗਲ ਦੇ ਵਿੱਚ ਵੀ ਇਹਨਾਂ ਦਾ ਕੱਢਿਆ ਹੋਏਗਾ ਨੰਬਰ ਵਗੈਰਾ, ਕੰਟੀਨਿਊ ਉਹ ਵੀ ਉਹਨਾਂ ਨੇ ਦਿੱਤਾ ਹੋਏਗਾ। ਹਾਂ, ਰਾਜਪੁਰਾ ਰੋਡ। ਦੇਖੋ ਸਾਡੇ ਡਰਾਈਵਰ ਸਰ ਬੈਠੇ ਨੇ, ਬਹੁਤ ਹੀ ਜ਼ਿਆਦਾ ਮਤਲਬ ਇਹਨਾਂ ਨੇ ਸਾਡਾ ਦਿਲ ਬਹਿਲਾ ਦਿੱਤਾ, ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਜਿਹੜੀਆਂ ਗੱਲਾਂ ਕੀਤੀਆਂ ਉਹ ਸਾਰੀਆਂ ਫਰੈਂਕਲੀ ਗੱਲਾਂ ਕੀਤੀਆਂ, ਪਰਿਵਾਰ ਵਾਲੀਆਂ ਕੀਤੀਆਂ। ਕੁਝ ਦੁੱਖ ਇਹਨਾਂ ਨੇ ਸਾਂਝਾ ਕੀਤਾ ਤੇ ਕੁਝ ਮੈਂ ਕੀਤਾ।
ਬਾਕੀ ਇਸ ਡਰਾਈਵਰ ਦੇ ਨਾਲ ਵੀ ਕੰਟੈਕਟ ਕਰਨਾ, ਮੈਂ ਤੁਹਾਨੂੰ ਇਹਨਾਂ ਦਾ ਨੰਬਰ ਵੀ ਸੈਂਡ ਕਰਾਂਗੀ। ਕਿਸੇ ਨੇ ਵੀ ਕਿਤੇ ਵੀ ਵਿਜ਼ਿਟ ਕਰਨਾ ਹੋਵੇ ਤੇ ਇੱਕ ਵਾਰ ਇਹਨਾਂ ਨਾਲ ਜ਼ਰੂਰ ਜਾਣਾ ਤੇ ਤੁਹਾਨੂੰ ਵੀ ਫੈਮਿਲੀ ਵਰਗਾ ਪੂਰਾ ਹਿਸਾਬ ਮਿਲੇਗਾ। ਸੋ ਬਾਕੀ ਲੋਕੇਸ਼ਨ ਦੇਖ ਲਓ, ਹਾਈਵੇ ਰੋਡ ਹੈ ਜਿਹੜਾ ਚੱਲ ਰਿਹਾ ਹੈ ਤੇ ਟਾਈਮਿੰਗ ਸਾਡਾ ਦੇਖਿਆ ਜਾਵੇ ਤੇ 8:30 ਵਜੇ ਦਾ ਟਾਈਮ ਹੋ ਰਿਹਾ ਹੈ। ਤੇ ਬਾਕੀ ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ, ਗੱਲਬਾਤ ਕਰਦੀ ਰਵਾਂਗੀ। ਸੋ ਆਪਣੇ ਚੈਨਲ ਨੂੰ ਪਿਆਰ ਕਰਦੇ ਰਹੋ, ਮੁਹੱਬਤ ਕਰਦੇ ਰਹੋ। ਸੋ ਧੰਨਵਾਦ ਜੀ, ਟੇਕ ਕੇਅਰ, ਬਾਏ ਬਾਏ।
ਵੇਟ ਮਿੰਟ, ਛੇਤੀ ਛੇਤੀ ਕਮੈਂਟ ਕਰ ਦਿਓ ਮੰਮਾ ਨੂੰ।